9 ਦਾ 10 ਪਿੰਡਾਂ ਦੇ ਵਿੱਚ 9 ਕੁ ਪਿੰਡਾਂ ਦੇ ਵਿੱਚ ਆਪਾਂ ਹਰ ਪੀੜਤਾ ਨੂੰ ਜਿਹੜੀ ਰਾਸ਼ੀ ਮਦਦ ਜਿਹੜੀ ਆਪਾਂ ਮੁੱਖ ਮੰਤਰੀ ਸਾਹਿਬ ਨੇ ਐਲਾਨ ਕੀਤਾ ਸੀ ਉਹ ਰਸਮੀ ਤੌਰ ਦੇ ਉੱਤੇ ਗਏ ਸੀ ਕਿਉਂਕਿ ਪੈਸੇ ਇਹਨਾਂ ਦੇ ਖਾਤਿਆਂ ਦੇ ਵਿੱਚ ਆਉਣਗੇ ਜੇ ਮੈਂ ਤੁਹਾਨੂੰ ਦੱਸ ਦਿਆਂ ਵੀ ਜਿਹੜੀਆਂ ਪਹਿਲੀਆਂ ਸਰਕਾਰਾਂ ਸੀ ਸਮੇਂ-ਸਮੇਂ ਦੀਆਂ ਸਰਕਾਰਾਂ ਜਿਹੜਾ 1 ਏਕੜ ਦਾ ਮਾਵਾਜਾ ਦਿੰਦੀਆਂ ਸੀ ਉਹ 7-8000 ਰੁਪਿਆ 9000 ਏਕੜ ਦਾ ਜਿਹੜਾ ਦਿੰਦੀਆਂ ਰਹੀਆਂ ਨੇ ਤਕਰੀਬਨ 20000 ਰੁਪਏ ਜੀ ਜਿਹੜਾ ਪ੍ਰਤੀ ਏਕੜ ਮਾਵਜਾ ਵੱਧ ਤੋਂ ਵੱਧ 20000 ਕਿਤੇ ਘੱਟ ਹੈ ਕਿਉਂਕਿ ਘੱਟ ਵੱਧ ਜਿਹੜਾ ਸਾਰਿਆਂ ਦਾ ਹੈਗਾ ਕਿਤੇ ਨੁਕਸਾਨ ਘੱਟ ਹੈ ਕਿਤੇ ਵੱਧ ਹੈ ਪਰ ਜਿਨ੍ਹਾਂ ਦਾ ਜ਼ਿਆਦਾ ਨੁਕਸਾਨ ਹੈ ਉਹਨਾਂ ਦਾ 20000 ਰੁਪਿਆ ਪਰ ਏਕੜ ਦੇ ਹਿਸਾਬ ਨਾਲ ਸਰਕਾਰ ਨੇ ਮਾਵਜਾ ਜਿਹੜਾ ਪਹਿਲਾਂ 7-8000 ਰੁਪਿਆ 9000 ਹੁੰਦਾ ਹੁੰਦਾ ਸੀ ਇਸ ਵਾਰੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਵਧਾ ਕੇ 20000 ਰੁਪਿਆ ਜਿਹੜਾ ਪਰ ਏਕੜ ਦਾ ਬਹੁਤ ਬਹੁਤ ਧੰਨਵਾਦ ਜੀ ਵਾਇਗੋਦਿੱਕਾ ਖਾਲਸਾ ਵਾਇਗੋਦਿੱਕੀ ਪਤੇ ਹਲਕਾ ਕਨੌਰ ਦੇ ਸਾਰੇ ਜਿਹੜੇ ਫੜਪੀੜਤ ਪਿੰਡ ਸੀਗੇ ਤਕਰੀਬਨ 30 32 ਪਿੰਡ ਸੀਗੇ ਜਿਨ੍ਹਾਂ ਦੇ ਵਿੱਚੋਂ ਅੱਜ ਤਕਰੀਬਨ 9 10 ਪਿੰਡਾਂ ਦੇ ਵਿੱਚ 9 ਕੁ ਪਿੰਡਾਂ ਦੇ ਵਿੱਚ ਆਪਾਂ ਫੜਪੀੜਤਾਂ ਨੂੰ ਜਿਹੜੀ ਰਾਸ਼ੀ ਮਦਦ ਜਿਹੜੀ ਆਪਾਂ ਮੁੱਖ ਮੰਤਰੀ ਸਾਹਿਬ ਨੇ ਐਲਾਨ ਕੀਤਾ ਸੀ ਉਹ ਰਸਮੀ ਤੌਰ ਦੇ ਉੱਤੇ ਗਏ ਸੀ ਕਿਉਂਕਿ ਪੈਸੇ ਇਹਨਾਂ ਦੇ ਖਾਤਿਆਂ ਦੇ ਵਿੱਚ ਆਉਣਗੇ ਕਈ ਪਿੰਡਾਂ ਦੇ ਵਿੱਚ तकरीबन 2 ਕਰੋੜ 1 ਕਰੋੜ ਅੱਜ ਅਸੀਂ ਸੰਝਰਪੋਰਾ ਇੱਥੇ 87 ਲੱਖ 40 ਹਜ਼ਾਰ ਰੁਪਇਆ ਇਹਨਾਂ ਦੇ ਖਾਤਿਆਂ ਦੇ ਵਿੱਚ ਜਿਹੜਾ ਆਉਣਾ ਕਾਮੀ ਖੁਰਦ ਦੇ ਵਿੱਚ 2 ਕਰੋੜ 2 ਲੱਖ ਸੀ ਬਾਕੀ ਸਾਰੀ ਜਿਹੜੀ ਹੈ ਰਕਮ तकरीबन 9 ਕਰੋੜ ਦੇ ਨੇੜੇ ਤੇੜੇ ਬਣਦੀ ਹੈ ਜਿਸ ਸਵੇਰੇ ਆਪਾਂ ਪਹਿਲਾਂ ਦੋ ਥੇਡ ਗਰਾਉਂਡਾਂ ਦਾ ਕਟਾਣ ਕੀਤਾ ਸੀ ਮੰਡੋਲੀ ਤੇ ਉਲਾਣੇ ਦੇ ਵਿੱਚ ਸੋ ਜਿਹੜਾ ਕਿਸਾਨਾਂ ਨੂੰ ਜਿਹੜਾ 1 ਏਕੜ ਪਿੱਛੇ 40 ਕਿਲੋ ਬੀਜ ਜਿਹੜਾ ਕਿਉਂਕਿ ਜੇ ਆਪਾਂ ਸੁਪਰ ਸੀਡਰ ਦੇ ਨਾਲ ਬੀਜਦੇ ਆਂ ਤਾਂ ਤਕਰੀਬਨ 40 ਕਿਲੋ ਬੀਜ ਲੱਗਦਾ। ਸੋ ਜਿਹੜਾ ਉਹ ਬੀਜ ਜਿਹੜਾ ਇਹਨਾਂ ਨੂੰ ਟਾਈਮ ਨਾਲ ਕਿਉਂਕਿ ਆਪਦੀ ਪਟਵਾਰੀ ਤੋਂ ਰਿਪੋਰਟ ਕਰਾ ਕੇ ਆਪਦਾ ਬੀਜ ਜਿਹੜਾ ਲੈ ਲੈਣਾ। ਪਰਤੀ ਏਕੜ ਕਿੰਨੇ ਮੁਆਵਜ਼ੇ ਦੇ ਰਹੀ ਸਰਕਾਰ ਸੇ? ਤਕਰੀਬਨ 20000 ਰੁਪਇਆ ਜੀ ਜਿਹੜਾ ਪ੍ਰਤੀ ਏਕੜ ਮੁਆਵਜ਼ਾ ਵੱਧ ਤੋਂ ਵੱਧ 20000 ਕਿਤੇ ਘੱਟ ਹੈ ਕਿਉਂਕਿ ਘੱਟ ਵੱਧ ਜਿਹੜਾ ਸਾਰਿਆਂ ਦਾ ਹੈਗਾ ਕਿਤੇ ਨੁਕਸਾਨ ਘੱਟ ਹੈ ਕਿਤੇ ਵੱਧ ਹੈ। ਪਰ ਜਿਨ੍ਹਾਂ ਦਾ ਜ਼ਿਆਦਾ ਨੁਕਸਾਨ ਆਇਆ ਉਹਨਾਂ ਦਾ 20000 ਰੁਪਿਆ ਪਰ ਏਕੜ ਦੇ ਹਿਸਾਬ ਨਾਲ ਸਰਕਾਰ ਨੇ ਮਾਬਦਾ ਜਿਹੜਾ ਪਹਿਲਾਂ 7-8000 ਰੁਪਿਆ 9000 ਹੁੰਦਾ ਹੁੰਦਾ ਸੀ ਇਸ ਵਾਰੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਵਧਾ ਕੇ 20000 ਰੁਪਿਆ ਜਿਹੜਾ ਪਰ ਏਕੜ ਦਾ ਇੱਕ ਗੱਲ ਘੱਗੜਦੀ ਹੁੰਦੀ ਹੈ ਜੀ ਹਰ ਜਗ੍ਹਾ ਤੇ ਇਹ ਗੱਲ ਕਲੀਅਰ ਕਰੋ ਕਿੰਡ ਵਾਲੇ ਜਿਹੜੇ ਨੇ ਐਪਲੀਕੇਸ਼ਨ ਦਿੱਤੀ ਕਿ ਕਿੰਨੂੰ ਦੇਣ ਕਿ ਕੀ ਤੱਕ ਅਪਰੋਚ ਕਰਨ ਉਹ ਕੀ ਲਿਖਣਾ ਐਪਲੀਕੇਸ਼ਨ ਦੇ ਵਿੱਚ ਜਿਸ ਤੱਕ ਖੇਤ ਉਸ ਦੀ ਰੇਟ ਦੇ ਤਹਿਤ ਤੁਸੀਂ ਇਸ ਐਪਲੀਕੇਸ਼ਨ ਨੂੰ ਬਣਾ ਕੇ ਮਾਈਨਿੰਗ ਡਿਪਾਰਟਮੈਂਟ ਨੂੰ ਵੀ ਦੇ ਸਕਦੇ ਹੋ ਐਸ ਡੀ ਐਮ ਸਾਹਿਬ ਨੂੰ ਵੀ ਦੇ ਸਕਦੇ ਹੋ ਜੇ ਸਾਡੇ ਦਫ਼ਤਰ ਪਹੁੰਚਦੀ ਕਰਦੇ ਹਾਂਗੇ ਅਸੀਂ ਉਸ ਦਫ਼ਤਰ ਤੋਂ ਅੱਗੇ ਵੀ ਪਹੁੰਚਦੀ ਕਰਦੇ ਆ। ਸੋ ਮੈਂ ਬੇਨਤੀ ਕਰਦਾ ਵੀ ਆਪਾਂ ਘੱਗਰ ਦੀ ਜਿਹੜੀ ਸਪਾਈ ਦੀ ਮਹਿਮਾ ਉਹਨੂੰ ਜੋਰਾ-ਸ਼ੋਰਾ ਦੇ ਨਾਲ ਚਲਾਈਏ ਕਿਉਂਕਿ ਘੱਗਰ ਦੀ ਸਪਾਈ ਸਾਡਾ ਜਿਹੜਾ ਸਥਾਈ ਹੱਲ ਹੈ। ਬਾਕੀ ਤਾਂ ਫਿਰ ਲੜਾਈ ਆ ਆਪਣੀ ਇਹ ਹਨ ਆਪਾਂ ਕਿਵੇਂ ਲੜਨੀ ਹੈ ਆਪਣੇ ਹਲਕੇ ਵਾਲੇ ਲੋਕਤਾ ਕਰਨਗੇ ਕਿਉਂਕਿ ਫਿਰ ਫਲੰਡਾ ਦੇ ਦਿਨਾਂ ਦੇ ਵਿੱਚ ਬੜੀਆਂ ਸਿਆਸਤ ਵੀ ਗਰਮਾਉਂਦੀ ਆ ਘੱਗਰ ਦੇ ਉੱਤੇ। ਇੱਥੇ ਮੈਨੂੰ ਲੱਗਦਾ ਕਈ ਸਰਕਾਰਾਂ ਇਹਦੇ ਵਾਲ ਕੱਟਦੀਆਂ ਰਹੀਆਂ ਪਰ ਨਿਕਲੇ ਨਹੀਂ ਕਿਸੇ ਨੂੰ ਸੋ ਮੈਨੂੰ ਲੱਗਦਾ ਵੀ ਆਪਾਂ ਰਾਜਨੀਤੀ ਕਰਨੀ ਚਾਹੀਦੀ ਹੈ ਪਰ ਆਪਾਂ ਨੂੰ ਕੰਮ ਵੀ ਨਾਲ ਕਰਨਾ ਚਾਹੀਦਾ ਪਰ ਮੈਂ ਅੱਜ ਕਹਿ ਰਿਹਾ ਵੀ ਆਓ ਮੈਂ ਤੁਹਾਨੂੰ ਮਨਜ਼ੂਰੀ ਲੈ ਕੇ ਦਵਾਂਗਾ ਪ੍ਰਸ਼ਾਸਨ ਤੋਂ ਲਈਏ ਜਿਵੇਂ ਮਰਜ਼ੀ ਲਈਏ ਪਰ ਆਪਾਂ ਘੱਗੜ ਦਾ ਜਿਹੜਾ ਸਫਾਈ ਹਾਲ ਨੂੰ ਜ਼ਰੂਰ ਕਰ ਲਈਏ ਬਹੁਤ ਬਹੁਤਾਂ